ਸਿੱਖ ਪੰਥ ਤੇ ਬਹੁਤ ਵੱਡੇ ਹਮਲੇ ਹੋ ਰਹੇ ਆ, ਬੜੇ ਕਿਸਮ ਦੇ ਜਿਹੜੇ ਅੱਜ ਸਿੱਧੇ ਵੀ ਤੇ ਅਸਿੱਧੇ ਵੀ। ਸਿੱਧਿਆਂ ਦੇ ਤੌਰ ਤੇ ਆ ਮੌਜੂਦਾ ਸਰਕਾਰ ਜਿਹੜੀ ਬੜਾ ਲੰਬਾ ਅਰਸਾ ਬੇਅਦਬੀਆਂ ਦੇ ਰੌਲੇ ਪਾਉਂਦੀ ਰਹੀ, ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ ਵਿੱਚ ਇੱਕ ਪੁਲਿਸ ਜਿਹੜਾ ਆ ਉਹ ਪਰਚਾ ਦਰਜ ਕਰ ਦਿੱਤਾ, ਹੁਣ ਉਹਦੇ ਸਿੱਟ ਬਣਾਈ ਆ। ਤੇ ਮੈਂ ਕਹਿਣਾ ਚਾਹੁੰਦਾ ਇਸ ਸਰਕਾਰ ਨੂੰ ਕਿ ਤੁਸੀਂ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਵੀ ਵੱਡੇ ਹੋ ਗਏ, ਕਿਉਂਕਿ ਸਾਰਾ ਮਸਲਾ ਸ਼੍ਰੀ ਅਕਾਲ ਤਖ਼ਤ ਸਾਹਿਬ ਨੇ ਆਪਣੇ ਅਧਿਕਾਰ ਖੇਤਰ ਵਿੱਚ ਲੈ ਕੇ ਤੇ ਸਾਰਿਆਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹਦਾਇਤ ਕੀਤੀ ਸੀ। ਇਹ ਸਾਰਾ ਨਰੇਟਿਵ ਜਿਹੜਾ ਬਾਈ ਦੇ ਵਿੱਚ ਇਦਾਂ ਸਿੱਕਿਆ ਕੀਤਾ ਗਿਆ ਸੀ ਤੇ ਹੁਣ ਵੀ ਕਰਨਗੇ, ਤੇ ਸਿੱਖ ਪੰਥ ਨੇ, ਖਾਲਸਾ ਪੰਥ ਨੇ ਇਹਨਾਂ ਦੀ ਚੁਣੌਤੀ ਨੂੰ ਕਬੂਲ ਵੀ ਕਰਨਾ ਕਿ ਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਏਡੇ ਲੰਬੇ ਅਰਸੇ ਦਾ ਪ੍ਰਬੰਧ ਉਹ ਹੁਣ ਪੁਲਿਸ ਚਲਾਇਆ ਕਰੂਗੀ। ਸਾਡੇ ਤਾਂ ਰੋਜ਼ ਦੇ ਦਸ ਦਸ ਵੀਹ ਵੀਹ ਕੇਸ ਹੁੰਦੇ ਆ ਘਪਲਿਆਂ ਦੇ। ਇਹ ਤਿੰਨ ਸੌ ਅਠਾਈ ਸਰੂਪ ਕਿਧਰੇ ਨਹੀਂ ਗਏ, ਇਹ ਡਾਕਟਰ ਈਸਰ ਸਿੰਘ ਦੀ ਰਿਪੋਰਟ ਕਹਿੰਦੀ ਆ। ਪਰ ਇਹਨੂੰ ਆਧਾਰ ਬਣਾ ਕੇ ਜਿਵੇਂ ਅੱਜ ਇਹਨਾਂ ਦਾ ਸਿੱਕਾ ਚੱਲਣ ਡਿਆ ਵੀ ਪੁਲਿਸ ਨੂੰ ਪੂਰੇ ਤੌਰ ਤੇ ਵਰਤਣ ਦਾ ਯਤਨ ਕਰਦੇ ਆ, ਪਰ ਕਾਨੂੰਨ ਕਾਇਦੇ ਮੁਤਾਬਕ ਜਿਹੜੇ ਚੰਗੇ ਅਫਸਰ ਆ ਉਹ ਇਹਨਾਂ ਗੱਲਾਂ 'ਚ ਦਖਲਅੰਦਾਜ਼ੀ ਘੱਟ ਕਰਦੇ ਆ। ਤੇ ਇਸ ਕਰਕੇ ਮੈਂ ਕਹਿਣਾ ਚਾਹੁੰਦਾ, ਕਲਗੀਧਰ ਪਾਤਸ਼ਾਹ ਨੇ ਕੋਈ ਨਿੱਜਲੇ ਲੜਾਈ ਨਹੀਂ ਸੀ ਲੜੀ। ਸਤਿਗੁਰੂ ਜੀ ਨੇ ਇਸ ਪੰਥ ਲਈ, ਗਰੀਬਾਂ ਲਈ, ਲਤਾੜਿਆਂ ਲਈ, ਦੱਬਿਆਂ ਲਈ, ਜਾਤ ਪਾਤ 'ਚ ਵਧੀਕੀਆਂ ਕਰਨ ਵਾਲਿਆਂ ਦੇ ਖਿਲਾਫ ਲੜਾਈ ਲੜੀ ਸੀ। ਸੋ ਅੱਜ ਫਿਰ ਖਾਲਸਾ ਪੰਥ ਨੂੰ ਤਕੜੇ ਹੋ ਕੇ ਇਹ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਣਾ ਜਿਹੜਾ ਸਾਨੂੰ ਗੁਰੂ ਸਾਹਿਬ ਨੇ ਪਵਿੱਤਰ ਸਿਧਾਂਤ ਬਖਸ਼ਿਸ਼ ਕੀਤਾ ਸੀ। ਸੋ ਜਿੱਥੇ ਆਪਾਂ ਆ ਸ਼ਹੀਦੀ ਵਾੜਾ, ਸ਼ਹੀਦੀ ਪੰਦਰਵਾੜਾ ਪਹਿਲੀ ਪੋਹ ਤੋਂ ਸ਼ੁਰੂ ਹੋ ਜਾਂਦਾ, ਆਮ ਕਰਕੇ ਆਪਾਂ ਇਹਨੂੰ ਪਵਿੱਤਰ ਫਤਿਹਗੜ੍ਹ ਦੀ ਧਰਤੀ ਤੱਕ ਜਾ ਕੇ ਸਮਾਪਤੀ ਸਮਝਦੇ ਹਾਂ, ਪਰ ਸਤਿਗੁਰੂ ਜੀ ਨੇ ਇਸ ਸਾਰੇ ਦੀ ਪੋਹ ਦੇ ਮਹੀਨੇ ਦੀ ਮਾਘੀ ਤੇ ਜਾ ਕੇ ਉਸ ਪਵਿੱਤਰ ਖਿਦਰਾਣੇ ਦੀ ਢਾਬ ਤੇ ਮੁਕਤਸਰ ਵਿਖੇ ਜਾ ਕੇ ਸਮਾਪਤੀ ਕੀਤੀ ਸੀ। ਸੋ ਇਹ ਪੋਹ ਦਾ ਮਹੀਨਾ ਸਿੱਖ ਪੰਥ ਲਈ ਅਹਿਮ ਮਹੀਨਾ ਆ। ਇਹਦੇ ਵਿੱਚ ਬਹੁਤ ਕੁਝ ਸਿੱਖ ਪੰਥ ਦੇ ਵਿੱਚ ਜਿਹੜੇ ਉਹਨਾਂ ਨੂੰ ਸਿੱਖਣ ਦੀ ਵੀ ਲੋੜ ਆ। ਕੀ ਸਿੱਖਣਾ? ਸਾਨੂੰ ਸਤਿਗੁਰੂ ਜੀ ਨੇ ਹੁਕਮ ਬਖਸ਼ਿਸ਼ ਕੀਤਾ ਸੀ ਪਵਿੱਤਰ ਗੁਰਬਾਣੀ ਦੇ ਸਿਧਾਂਤ ਦੇ ਨਾਲ ਜੁੜਨਾ। ਉਹ ਸਿਧਾਂਤ ਕੀ ਆ? ਜਿਵੇਂ ਜਿਵੇਂ ਸਤਿਗੁਰੂ ਜੀ ਨੇ ਗੁਰਬਾਣੀ ਦੇ ਵਿੱਚ ਸਿੱਖ ਨੂੰ ਰਾਤ ਨੂੰ ਸੌਣ ਦਾ ਚੱਜ, ਅੰਮ੍ਰਿਤ ਵੇਲੇ ਉੱਠਣ ਦਾ, ਫਿਰ ਕਿਵੇਂ ਆਪਣਾ ਦਿਨ ਬਤੀਤ ਕਰਨਾ, ਕਿਵੇਂ ਤੂੰ ਧਾਰਮਿਕ ਤੌਰ ਤੇ ਜਿਊਣਾ, ਕਿਵੇਂ ਰਾਜਨੀਤਿਕ ਤੌਰ ਤੇ, ਕਿਵੇਂ ਸਮਾਜਿਕ ਤੌਰ ਤੇ ਜਿਊਣਾ, ਕਿਵੇਂ ਆਰਥਿਕ ਤੌਰ ਤੇ ਜਿਊਣਾ, ਇਹ ਪਵਿੱਤਰ ਸਿਧਾਂਤ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਸਾਨੂੰ ਬਖਸ਼ਿਸ਼ ਕੀਤੇ ਸੀ। ਕਲਗੀਧਰ ਪਾਤਸ਼ਾਹ ਨੇ ਦ੍ਰਿੜਾਏ ਸੀ ਸਾਰੇ।
ਸੋ ਆਪਾਂ ਗੁਰੂ ਪੰਥ, ਗੁਰੂ ਗ੍ਰੰਥ ਨੂੰ ਸਮਰਪਿਤ ਹੋਈਏ, ਇਹੋ ਹੀ ਉਹਨਾਂ ਮਹਾਨ ਸ਼ਹੀਦਾਂ ਦਾ ਤੇ ਗੁਰੂ ਪਾਤਸ਼ਾਹ ਦਾ ਸਾਨੂੰ ਆਦੇਸ਼ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਬੰਦੋਬਸਤ ਕੀਤੇ, ਧੰਨਵਾਦ ਆ ਸਰਕਾਰਾਂ ਦੇ, ਕਿਉਂਕਿ ਇਹ ਪੰਦਰਵਾੜਾ ਜਿਹੜਾ ਹੁੰਦਾ, ਇਹ 'ਚ ਬਹੁਤ ਵੱਡਾ, ਫਤਿਹਗੜ੍ਹ ਦੀ ਧਰਤੀ ਤੋਂ ਲੈ ਕੇ ਅਨੰਦਪੁਰ ਦੀ ਧਰਤੀ ਤੇ ਲੱਖਾਂ ਲੋਕ, ਕਰੋੜਾਂ ਲੋਕ ਆਉਂਦੇ ਆ। ਤੇ ਅਸੀਂ ਕੋਆਪਰੇਸ਼ਨ, ਅਸੀਂ ਤਾਂ ਉਹਨਾਂ ਨੂੰ, ਕਿਉਂਕਿ ਲਾ ਐਂਡ ਆਰਡਰ the system ਨਹੀਂ ਦੇਖਣਾ, ਅਸੀਂ ਗੁਰੂ ਘਰਾਂ ਦੀ ਮਰਿਆਦਾ ਦੇਖਣੀ ਹੁੰਦੀ ਆ। ਹੁਣ ਆਪਣੇ ਜਿੱਥੇ ਜਿੱਥੇ ਸਾਡੇ ਫਤਿਹਗੜ੍ਹ ਐਡਮਿਨਿਸਟ੍ਰੇਸ਼ਨ ਦੇ ਨਾਲ, ਡੀਸੀ ਸਾਹਿਬ ਨਾਲ, ਐਸਐਸਪੀ ਸਾਹਿਬ ਨਾਲ ਮੀਟਿੰਗਾਂ ਹੁੰਦੀਆਂ, ਤੇ ਜਿੱਥੇ ਅਨੰਦਪੁਰ ਦੀ ਧਰਤੀ ਤੇ ਉੱਥੇ ਵੀ ਅਸੀਂ ਜਿਹੜੇ ਪੁਲਿਸ ਵਾਲੇ ਅਧਿਕਾਰੀ ਹੈਗੇ, ਉੱਚ ਅਧਿਕਾਰੀ ਆ, ਉਹਨਾਂ ਦੇ ਨਾਲ ਬੈਠ ਕੇ ਗੱਲ ਕਰਦੇ ਆ। ਸੋ ਕੋਈ ਅਹਿਸਾਨ ਨਹੀਂ ਕੀਤਾ, ਇਹ ਸਰਕਾਰਾਂ ਦੇ ਕਾਰਜ ਹੁੰਦੇ ਆ। ਜੇ ਕਹਿਣਾ ਪਿਆ ਅਸੀਂ ਕੋਈ ਇਹਦੇ ਉੱਤੇ ਕੋਈ ਆਪਣੇ ਅਹਿਸਾਨ ਕਰਤਾ ਕਿਸੇ ਦੇ ਉੱਤੇ, ਇਹ ਸਤਿਗੁਰੂ ਜੀ ਕਿਰਪਾ ਬਖਸ਼ਿਸ਼ ਕਰਨ। ਮੈਂ ਕਟਾਕਸ਼ ਘਰ ਕਰਦਾ ਘੱਟ ਕਰਦਾ ਹੁੰਦਾ, ਪਰ ਫਿਰ ਵੀ ਮੈਂ ਕਿਉਂਕਿ ਪੁਰਾਣੇ ਵੇਲੇ ਤੋਂ ਆ ਜਦ ਤੋਂ ਮੈਂ ਮੁੱਖ ਸੇਵਾਦਾਰ ਦੀ ਮੈਨੂੰ ਸੇਵਾ ਸੌਂਪੀ ਆ, ਘੱਟ ਹੀ ਇਦਾਂ ਦੇ ਮੌਕੇ ਆਏ ਆ, ਤੇ ਐਤਕੀ ਜੇ ਇਹਨਾਂ ਨੇ ਕੀਤਾ ਹੈ ਤਾਂ ਧੰਨਵਾਦ ਆ।